ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਲੱਖਾਂ ਰੁਪਏ ਦੀਆਂ ਦਵਾਈਆਂ ਦੀ ਮਿਆਦ ਪੁੱਗ ਜਾਣ ਦੀ ਖਬਰ ਸਾਹਮਣੇ ਆਈ ਹੈ। ਇਹ ਦਵਾਈਆਂ ਨਾ ਤਾਂ ਕਿਸੇ ਮਰੀਜ਼ ਦੇ ਕੰਮ ਆ ਸਕੀਆਂ ਤੇ ਨਾ ਹੀ ਕਿਸੇ ਬਿਮਾਰੀਗ੍ਰਸਤ ਇਨਸਾਨ ਨੂੰ ਠੀਕ ਕਰ ਸਕੀਆਂ। ਖਬਰਨਾਮਾ ਦੀ ਟੀਮ ਨੇ ਜਿਵੇਂ ਹੀ ਮੌਕੇ ਤੇ ਪਹੁੰਚ ਕੇ ਹਸਪਤਾਲ ਦੇ ਵਿੱਚ ਲੱਖਾਂ ਦੀ ਮਿਆਦ ਪੁੱਗ ਚੁੱਕੀਆਂ ਦਵਾਈਆਂ ਨੂੰ ਬਾਹਰ ਕੱਢਿਆ ਤਾਂ ਪਤਾ ਲੱਗਿਆ ਇਹਨਾਂ ਦਵਾਈਆਂ ਦੀ ਕੀਮਤ ਕਿੰਨੀ ਕੁ ਜ਼ਿਆਦਾ ਹੈ ਤੇ ਕਿੰਨੇ ਰੁਪਏ ਦਾ ਨੁਕਸਾਨ ਹੋਇਆ ਹੈ, ਜੋ ਕਿ ਇਸ ਵੇਲੇ ਇਹ ਦਵਾਈਆਂ ਜਿਹੜੀਆਂ ਨੇ ਵੇਸਟ ਦੇ ਵਿੱਚ, ਡੰਪ ਦੇ ਵਿੱਚ ਸੁੱਟੀਆਂ ਜਾ ਰਹੀਆਂ ਸਨ। ਦੂਜੇ ਪਾਸੇ ਮੌਕੇ ਤੇ ਮੌਜੂਦ ਕਾਰਜਕਾਰੀ ਐਸਐਮਓ ਡਾਕਟਰ ਰਾਜੇਸ਼ ਚੰਦਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਉੱਚ ਅਧਿਕਾਰੀਆਂ ਦੇ ਆਦੇਸ਼ਾਂ ਦਾ ਹਵਾਲਾ ਦਿੰਦਿਆਂ ਆਪਣਾ ਪੱਲਾ ਛੁਡਾ ਲਿਆ, ਪਰ ਉਹਨਾਂ ਦੇ ਵੱਲੋਂ ਹਕੀਕਤ ਬਿਆਨ ਕੀਤੀ ਗਈ ਕਿ ਕਿੰਨਾ ਸਟਾਕ ਆਇਆ ਤੇ ਇਹਨਾਂ ਦੀ ਮਿਆਦ ਪੁੱਗ ਚੁੱਕੀ ਹੈ ਤੇ ਮਰੀਜ਼ਾਂ ਨੂੰ ਕਿਉਂ ਇਹ ਦਵਾਈਆਂ ਨਹੀਂ ਦਿੱਤੀਆਂ ਗਈਆਂ, ਇਸ ਗੱਲ ਦਾ ਜਵਾਬ ਉਹਨਾਂ ਦੇ ਕੋਲ ਵੀ ਨਹੀਂ ਸੀ।
ਐਂਟੀਬਾਇਓਟਿਕ ਹੈਗੇ ਆ ਜਿਹੜੇ ਕਿ ਐਕਸਪਾਇਰ ਹੋਏ ਆ। ਬਾਈ ਪ੍ਰੋਸੀਜਰ ਅਸੀਂ ਇਹਨਾਂ ਨੂੰ ਬਾਇਓਮੈਡੀਕਲ ਵੇਸਟ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ। ਇਹਨਾਂ ਨੂੰ ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਡੱਬਿਆਂ 'ਚ ਕਰਕੇ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣਾ।
ਇਹਨਾਂ ਦੀ ਕਿੰਨੀ ਕਿੰਨੀ ਕੀਮਤ ਹੈ ਜੀ ਦੋਨਾਂ ਦੀ?
ਕੀਮਤ ਬਾਰੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਜੋ ਪ੍ਰਿੰਟ ਕਹਿ ਰਿਹਾ 300, 350 ਦੇ ਕਰੀਬ ਇੰਜੈਕਸ਼ਨ।
ਇੱਕ ਹੋਰ ਹੈ, ਉਹ ਕਿੰਨੇ ਕੁ ਦਾ ਹੈ ਜੀ?
ਇੱਕ ਦੇ ਉੱਪਰ 1990 ਰੁਪਏ ਪ੍ਰਿੰਟ ਲਿਖਿਆ ਹੋਇਆ।
ਹਾਂਜੀ, ਹੈਗਾ ਲਿਖਿਆ ਹੈ।
ਤੇ ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਇੰਜੈਕਸ਼ਨ ਹੁੰਦਾ, ਇਹ ਥੋੜੀ ਜਾਣਕਾਰੀ ਦਿਓ।
ਇੰਜੈਕਸ਼ਨ ਐਂਟੀਬਾਇਓਟਿਕ ਮਤਲਬ ਕਿ ਇਨਫੈਕਸ਼ਨ ਲਈ ਹੁੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਪੇਟ ਦੀ, ਹੱਡੀਆਂ ਦੀ, ਕੋਈ ਵੀ ਇਨਫੈਕਸ਼ਨ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਯੂਜ਼ ਕੀਤਾ ਜਾਂਦਾ।
ਅੱਛਾ, ਇਹ ਕੁਝ ਸਾਹਮਣੇ ਆਇਆ ਵੀ ਕਿੰਨਾ ਲਾਟ ਆਇਆ ਸੀ, ਉਹ ਕਿੰਨੀਆਂ ਕੁ ਸ਼ੀਸ਼ੀਆਂ ਹੈਗੀਆਂ?
ਲਾਟ ਦਾ ਐਗਜ਼ੈਕਟ ਤੁਹਾਨੂੰ ਪਤਾ ਲੱਗਣਾ ਜੀ ਡਰੱਗ ਸਟੋਰ ਤੋਂ, ਇੱਦਾਂ ਮੈਂ ਨਹੀਂ ਦੱਸ ਸਕਦਾ ਕਿੰਨਾ ਲਾਟ ਹੈ, ਕਿੰਨਾ ਨਹੀਂ।
ਤੇ ਜਿਹੜੀ ਸ਼ੀਸ਼ੀਆਂ
ਸਿਵਲ ਹਸਪੀਟਲ ਵਾਲਿਆਂ ਦੀ ਡਿਊਟੀ ਹੈ ਇਹ ਵੀ ਖਾਲੀ ਕਰਕੇ ਸ਼ੀਸ਼ੀਆਂ ਤੁਸੀਂ ਦੁਬਾਰਾ ਉਸੇ ਕੰਪਨੀ ਨੂੰ ਭੇਜਣੀਆਂ?
ਨਹੀਂ, ਕੰਪਨੀ ਨਹੀਂ, ਅਸੀਂ ਸਿਰਫ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣੇ ਆ ਜੀ।
ਉਹਨਾਂ ਨੂੰ ਦੇਣੀ ਹੈ ਜੀ?
ਉਹਨਾਂ ਨੂੰ ਦੇਣੇ ਆ, ਉਹ ਅੱਗੇ ਉਹਨੇ ਆਪੇ ਡਿਸਪੋਜ਼ ਕਰਨੀ ਆ, ਸਾਡਾ ਇੱਥੇ ਰੋਲ ਹੈ।
ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਇੱਕ ਦਿਨ ਪਹਿਲਾਂ ਵੀ ਕੁਝ ਪੇਟੀਆਂ ਸੁੱਟੀਆਂ ਗਈਆਂ ਸਨ। ਜੇਕਰ ਫਗਵਾੜਾ ਦੇ ਸਿਵਲ ਹਸਪਤਾਲ ਦੀ ਐਮਰਜੈਂਸੀ ਦੀ ਗੱਲ ਕਰੀਏ, ਉੱਥੇ ਦੇ ਮਰੀਜ਼ਾਂ ਨੂੰ ਰਾਤ ਸਮੇਂ ਵੀ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਮੁਹੱਈਆ ਨਹੀਂ ਕਰਵਾਈ ਜਾਂਦੀ। ਦੂਜੇ ਪਾਸੇ ਮਿਆਦ ਖਤਮ ਹੋਣ ਤੋਂ ਬਾਅਦ ਇਹਨਾਂ ਨੂੰ ਦਵਾਈਆਂ ਨੂੰ ਵੇਸਟ ਦੇ ਵਿੱਚ ਸੁੱਟਿਆ ਜਾ ਰਿਹਾ। ਫਗਵਾੜਾ ਵਾਸੀਆਂ ਨੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤਾਂ ਜੋ ਅਧਿਕਾਰੀ ਜੋ ਦੋਸ਼ੀ ਪਾਏ ਗਏ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਲਦ ਹੀ ਇਸ ਤੇ ਗੌਰ ਕਰੇਗੀ ਤੇ ਇਸ ਮਾਮਲੇ ਦਾ ਹੱਲ ਵੀ ਨਿਕਲੇਗਾ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਜਸਮੀਤ ਕੌਰ, ਫਾਸਟ ਵੇ ਨਿਊਜ਼।